PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿਸਾਨਾਂ ਦੇ ਨਾਲ ਜੁੜੀ ਹੋਈ। SKM ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਜੋ ਰਾਜਨੀਤਿਕ ਤੇ ਗੈਰ ਰਾਜਨੀਤਿਕ ਧੜੇ ਨੇ, ਦੋਵਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਇੱਕ ਵਾਰ ਫਿਰ ਤੋਂ ਬੇਸਿੱਟਾ ਰਹੀ ਹੈ। ਕੁਝ ਵੀ ਨਤੀਜਾ ਨਹੀਂ ਨਿਕਲਿਆ, ਕਿਉਂਕਿ ਲੋਕਾਂ ਦੀਆਂ ਨਜ਼ਰਾਂ ਇਸੇ ਗੱਲ ਤੇ ਟਿਕੀਆਂ ਹੋਈਆਂ ਸੀ। ਖਾਸ ਕਰਕੇ ਆਪਾਂ ਗੱਲ ਕਰੀਏ ਕਿਸਾਨ ਵਰਗ ਦੀਆਂ ਔਰ ਜੋ ਇਸ ਵਕਤ ਧਰਨਿਆਂ ਦੇ ਉੱਤੇ ਬੈਠੇ ਹੋਏ ਨੇ, ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਕਿਸਾਨਾਂ ਦੀ ਨਜ਼ਰ ਟਿਕੀ ਹੋਈ ਸੀ ਮੀਟਿੰਗ ਦੇ ਉੱਤੇ ਜੋ ਪਾਤੜਾਂ ਦੇ ਵਿੱਚ ਹੋ ਰਹੀ ਸੀ ਕਿ ਕਿਸਾਨ ਆਗੂ ਇੱਕ ਹੋ ਜਾਣਗੇ। ਲੇਕਿਨ ਆਪਾਂ ਸਾਫ਼ ਤੌਰ ਤੇ ਕਹਿ ਸਕਦੇ ਹਾਂ ਇਸ ਵਕਤ ਕਿ ਉਹ ਹਾਲੇ ਵੀ ਇੱਕ ਨਹੀਂ ਹੈ, ਦੋ ਫਾੜ ਨੇ। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਰਹੇ ਨੇ ਕਿ ਕਿਸਾਨ ਆਪਸ ਦੇ ਵਿੱਚ ਹੀ ਇੱਕ ਨਹੀਂ ਹੈ ਤੇ ਉਹਨਾਂ ਨੂੰ ਇੱਕ ਹੋ ਜਾਣਾ ਚਾਹੀਦਾ ਹੈ, ਤੇ ਹੁਣ ਕਿਤੇ ਨਾ ਕਿਤੇ ਉਹ ਗੱਲਾਂ ਸੱਚ ਵੀ ਹੁੰਦੀਆਂ ਸਾਬਤ ਹੋ ਰਹੀਆਂ ਨੇ। ਕਾਰਨ ਇਸ ਦਾ ਹੀ ਹੈ ਕਿ ਪਹਿਲਾਂ ਇੱਕ ਵਾਰ ਮੀਟਿੰਗ ਹੋਈ ਸੀ ਤੇਰਾਂ ਤਰੀਕ ਨੂੰ, ਉਹਨਾਂ ਨੇ ਕਿਹਾ ਕਿ ਹਲੇ ਸਾਡੀ ਏਕਤਾ ਨਹੀਂ ਹੋਈ, ਮੀਟਿੰਗ ਦੁਬਾਰਾ ਕਰਾਂਗੇ ਅਠਾਰਾਂ ਤਰੀਕ ਨੂੰ। ਤਾਂ ਅੱਜ ਅਠਾਰਾਂ ਤਰੀਕ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਨਤੀਜਾ ਨਿਕਲਿਆ ਸਿਫਰ। ਸਿਫਰ ਦੇ ਵਿੱਚ ਵੀ ਇਹੀ ਨਿਕਲਿਆ ਕਿ ਅਸੀਂ ਦੁਬਾਰਾ ਮੀਟਿੰਗ ਕਰਾਂਗੇ। ਹੁਣ ਨਵਾਂ ਟਾਈਮ ਦਿੱਤਾ ਗਿਆ ਵਾ ਚੌਵੀ ਤਰੀਕ ਨੂੰ। ਹੁਣ ਚੌਵੀ ਜਨਵਰੀ ਨੂੰ ਦੁਬਾਰਾ ਮੀਟਿੰਗ ਹੋਵੇਗੀ। ਪਹਿਲਾਂ ਤੇਰਾਂ ਜਨਵਰੀ ਨੂੰ ਹੋਈ, ਫਿਰ ਅਠਾਰਾਂ ਜਨਵਰੀ ਨੂੰ ਹੋਈ ਤੇ ਹੁਣ ਚੌਵੀ ਜਨਵਰੀ ਨੂੰ ਦੁਬਾਰਾ ਮੀਟਿੰਗ ਹੋਵੇਗੀ ਤੇ ਮਤਾ ਉਹੀ ਹੈ, ਏਕਤਾ ਮਤਾ। ਤੇ ਚਾਹੁੰਦੇ ਕਿਸਾਨ ਇਹੀ ਨੇ ਕਿ ਜੋ ਸੰਯੁਕਤ ਕਿਸਾਨ ਮੋਰਚੇ ਦਾ ਰਾਜਨੀਤਿਕ ਧੜਾ, ਜਿਸ ਨੇ ਅਹਿਮ ਭੂਮਿਕਾ ਨਿਭਾਈ ਸੀ, ਜੋ ਦਿੱਲੀ ਦੇ ਵਿੱਚ ਅੰਦੋਲਨ ਹੋਇਆ ਸੀ ਉਸ ਦੇ ਵਿੱਚ ਸਰਕਾਰ ਨੂੰ ਝੁਕਾਉਣ ਦੇ ਵਿੱਚ ਜਿਸ ਨੇ ਇੱਕ ਵੱਡੀ ਭੂਮਿਕਾ ਨਿਭਾਈ ਸੀ, ਉਸ ਦੇ ਜੋ ਜ਼ਿਆਦਾਤਰ ਆਗੂ ਨੇ ਇਸ ਵਕਤ ਉਹ ਖਨੌਰੀ ਔਰ ਸ਼ੰਭੂ ਮੋਰਚਿਆਂ ਦੇ ਕੋਲੋਂ ਦੂਰ ਨੇ। ਮੰਗ ਇਹੀ ਚੱਲ ਰਹੀ ਹੈ ਕਿ ਉਹ ਸ਼ੰਭੂ ਦੀ ਸਟੇਜ ਨੂੰ ਵੀ ਸਾਂਝਾ ਕਰਨ ਔਰ ਜੋ ਖਨੌਰੀ ਦੀ ਸਟੇਜ ਹੈ ਉਸ ਨੂੰ ਵੀ ਸਾਂਝਾ ਕਰਨ, ਕਿਉਂਕਿ ਜੋ ਲਗਭਗ ਤੇਰਾਂ ਸੂਤਰੀ ਮੰਗਾਂ ਨੇ ਉਹ ਲਗਭਗ ਇੱਕੋ ਤਰੀਕੇ ਦੀਆਂ ਨੇ। ਤਾਂ SKM ਕਹਿ ਰਿਹਾ ਕਿ ਅਸੀਂ ਮਾਨਸਿਕ ਤੌਰ ਤੇ ਤਾਂ, ਆਈਡੀਓਲੋਜੀਕਲੀ ਤੌਰ ਤੇ ਤਾਂ ਇੱਕ ਹਾਂ, ਸਾਡੀਆਂ ਡਿਮਾਂਡਸ ਪੂਰੀਆਂ ਇੱਕ ਨੇ ਔਰ ਅਸੀਂ ਡਿਮਾਂਡਸ ਨੂੰ ਸਮਰਥਨ ਦਿੰਨੇ ਆ, ਪਰ ਜਦੋਂ ਨਾਲ ਮਿਲ ਕੇ ਚੱਲਣ ਦੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਕਿਤੇ ਨਾ ਕਿਤੇ ਜੋ SKM ਆ ਆਪਣੇ ਪੈਰ ਪਿੱਛੇ ਖਿੱਚਦਾ ਹੋਇਆ ਨਜ਼ਰ ਆਉਂਦਾ। ਲੇਕਿਨ ਅੱਜ ਤੜਕਸਾਰ ਤੋਂ ਹੀ ਇਹ ਉਮੀਦ ਜਾਗੀ ਹੋਈ ਸੀ, ਕਿਉਂਕਿ ਲਗਾਤਾਰ ਮੀਟਿੰਗ ਲੰਬੀ ਹੁੰਦੀ ਜਾ ਰਹੀ ਸੀ। ਪਹਿਲਾਂ ਅੱਧੇ ਪੌਣੇ ਘੰਟੇ 'ਚ ਮੀਟਿੰਗ ਮੁੱਕ ਜਾਂਦੀ ਸੀ, ਅੱਜ ਘੰਟਾ ਵੀ ਲੰਘਿਆ, ਡੇਢ ਘੰਟਾ ਵੀ ਲੰਘਿਆ, ਕਰੀਬ ਦੋ ਘੰਟੇ ਵੀ ਬੀਤ ਗਏ। ਤਾਂ ਉਮੀਦ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਕੁਝ ਹਾਂ ਪੱਖੀ ਹੁੰਗਾਰਾ ਨਿਕਲ ਕੇ ਆ ਸਕਦਾ ਹੈ, SKM ਇੱਕ ਹੋ ਸਕਦਾ ਹੈ, ਰਾਜਨੀਤਿਕ ਗੈਰ ਰਾਜਨੀਤਿਕ ਧੜੇ ਇੱਕ ਹੋ ਸਕਦੇ ਨੇ ਤੇ ਜੋ ਵੱਖੋ ਵੱਖਰੇ ਤੌਰ ਤੇ ਆਪਣੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਅਗਰ ਉਹ ਸਾਰੀ ਅਗਰ ਯੂਨਿਟੀ ਇੱਕ ਥਾਂ ਦੇ ਉੱਤੇ ਲੱਗੇ ਤਾਂ ਕਿਤੇ ਨਾ ਕਿਤੇ ਜੋ ਡਿਮਾਂਡਸ ਨੇ ਉਹਨਾਂ ਨੂੰ ਸਟਰੋਂਗਲੀ ਸਰਕਾਰ ਦੇ ਅੱਗੇ ਰੱਖਿਆ ਜਾ ਸਕਦਾ ਹੈ। ਲੇਕਿਨ ਇੱਕ ਵਾਰ ਫਿਰ ਤੋਂ ਨਾਮੋਸ਼ੀ ਹਾਸਲ ਹੋਈ ਹੈ। ਜੋ SKM ਹੈ ਉਸਨੇ ਕਿਹਾ ਕਿ ਸਾਨੂੰ ਥੋੜਾ ਹੋਰ ਸਮਾਂ ਚਾਹੀਦਾ ਹੈ। ਏਕਤਾ ਮਤਾ ਦੇ ਉੱਤੇ ਕੁੱਲ ਅੱਠ ਮੰਗਾਂ ਆਪਣੇ ਵੱਲੋਂ ਵੀ ਜੋ ਰਾਜਨੀਤਿਕ ਧੜਾ ਅੱਠ ਮੰਗਾਂ ਦਿੱਤੀਆਂ ਸੀ SKM ਗੈਰ ਰਾਜਨੀਤਿਕ ਨੂੰ, ਜੋ ਕਿ ਇਸ ਵਕਤ ਪ੍ਰੋਟੈਸਟ ਕਰ ਰਹੇ ਨੇ ਸ਼ੰਭੂ ਔਰ ਖਨੌਰੀ ਦੇ ਉੱਤੇ, ਤਾਂ ਕਿਹਾ ਕਿ ਉਹਨਾਂ ਅੱਠ ਮੰਗਾਂ ਦੇ ਉੱਤੇ ਵੀ ਵਿਚਾਰ ਹੋਣਾ ਬੜਾ ਲਾਜ਼ਮੀ ਹੈ ਕਿ ਅਸੀਂ ਪ੍ਰੋਟੈਸਟ ਕਿਸ ਤਰੀਕੇ ਦੇ ਨਾਲ ਕਰਨਾ ਹੈ, ਅਸੀਂ ਪਹਿਲਾਂ ਕਿਹਨੂੰ ਬੁਲਾਣਾ ਹੈ, ਕਿਹਨੂੰ ਬਾਅਦ ਚੋਂ ਨਹੀਂ ਬੁਲਾਣਾ ਹੈ, ਕਿ ਅਸੀਂ ਉਹ ਸਾਰਾ ਬਲ ਪ੍ਰਦਰਸ਼ਨ ਹੀ ਕਰਨਾ ਹੈ, ਅਸੀਂ ਸ਼ਕਤੀ ਪ੍ਰਦਰਸ਼ਨ ਹੀ ਕਰਨਾ ਹੈ ਜਾਂ ਫਿਰ ਅਸੀਂ ਸ਼ਾਂਤਮਈ ਤਰੀਕੇ ਨਾਲ ਚੱਲਣਾ ਹੈ। ਇਹ ਕੁੱਲ ਇਸ ਤਰੀਕੇ ਦੀਆਂ ਅੱਠ ਮੰਗਾਂ ਆਪਣੇ ਵੱਲੋਂ ਵੀ SKM ਨੇ ਦਿੱਤੀਆਂ ਸੀ ਜੋ ਗੈਰ ਰਾਜਨੀਤਿਕ ਧੜਾ ਹੈ ਉਸ ਨੂੰ। ਹਲੇ ਦੱਸਿਆ ਗਿਆ ਕਿ ਉਹਨਾਂ ਮੰਗਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਵਿਚਾਰ ਔਰ ਸਹਿਮਤੀ ਨਹੀਂ ਹੋਈ, ਇਸ ਕਰਕੇ ਹਲੇ ਥੋੜਾ ਸਮਾਂ ਲੱਗ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲੀਅਰ ਹੋ ਜਾਵੇਗਾ ਕਿ SKM ਜੋ ਰਾਜਨੀਤਿਕ ਔਰ ਗੈਰ ਰਾਜਨੀਤਿਕ ਧੜੇ ਨੇ ਉਹ ਇੱਕ ਹੋ ਸਕਦੇ ਨੇ। ਉਹ ਕਦੋਂ ਇੱਕ ਹੋਣਗੇ, ਇਹ ਦੇਖਣਾ ਵਾਕਈ ਬੜਾ ਦਿਲਚਸਪ ਹੋਵੇਗਾ। ਲੇਕਿਨ ਮੀਟਿੰਗ ਜਦੋਂ ਹੋਈ ਹੈ, ਉਸ ਦੇ ਮੀਟਿੰਗ ਚੱਲਦੀ ਮੀਟਿੰਗ ਦੇ ਬਾਅਦ ਹੀ ਕਰੀਬ ਡੇਢ ਘੰਟੇ ਦੇ ਬਾਅਦ ਕੁਝ ਆਗੂ ਬਾਹਰ ਨਿਕਲੇ। SKM ਰਾਜਨੀਤਿਕ ਦੇ ਵੀ ਨਿਕਲੇ ਔਰ SKM ਗੈਰ ਰਾਜਨੀਤਿਕ ਦੇ ਵੀ ਨਿਕਲੇ। ਦੋਵੇਂ ਆਗੂ ਪੰਜ ਪੰਜ ਸੱਤ ਸੱਤ ਜੱਥਿਆਂ ਦੇ ਵਿੱਚ, ਗਰੁੱਪ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਖੜੇ ਸੀ। ਜਿਸ ਤਰੀਕੇ ਦੇ ਨਾਲ ਤੁਸੀਂ ਕ੍ਰਿਕਟ ਦੇ ਮੈਦਾਨ ਦੇ ਵਿੱਚ ਜ਼ਰੂਰ ਦੇਖਿਆ ਹੋਊਗਾ ਕਿ ਜਦੋਂ ਮੈਚ ਸ਼ੁਰੂ ਹੋਣਾ ਹੁੰਦਾ ਹੈ ਤਾਂ ਸਾਰੇ ਖਿਡਾਰੀ ਇੱਕ ਦੂਸਰੇ ਦੇ ਗਲਿਆਂ ਦੇ ਵਿੱਚ ਜਿਸ ਤਰੀਕੇ ਨਾਲ ਬਾਂਹ ਪਾ ਕੇ ਖੜੇ ਹੁੰਦੇ ਆ, ਇੱਕ ਮੀਟਿੰਗ, ਗੁਪਤ ਮੀਟਿੰਗ ਕਰ ਰਹੇ ਹੁੰਦੇ ਨੇ। ਕੁਝ ਇਸ ਤਰੀਕੇ ਦੀ ਮੀਟਿੰਗ ਉਹਨਾਂ ਨੇ ਪਾਰਕ ਦੇ ਵਿੱਚ ਆ ਕੇ ਵੀ ਵੱਖੋ ਵੱਖਰੀਆਂ ਥਾਵਾਂ ਤੇ ਕੀਤੀ, ਜਿਹਦੇ ਵਿੱਚ SKM ਦੇ ਲੀਡਰ ਵੱਖਰੀ ਥਾਂ ਤੇ ਸੀਗੇ, ਜੋ ਰਾਜਨੀਤਿਕ ਵਾਲੇ ਤੇ ਗੈਰ ਰਾਜਨੀਤਿਕ ਵਾਲੇ ਇੱਕ ਥਾਂ ਦੇ ਉੱਤੇ ਸੀਗੇ। ਉਹ ਜਦੋਂ ਡੇਢ ਘੰਟਾ ਪਹਿਲਾਂ ਬੰਦ ਕਮਰਾ ਮੀਟਿੰਗ ਹੋਈ, ਬੰਦ ਕਮਰਾ ਮੀਟਿੰਗ ਤੋਂ ਬਾਅਦ ਇੱਕ ਖੁੱਲੇ ਮੈਦਾਨ ਦੇ ਵਿੱਚ ਆਏ, ਪਾਰਕ ਦੇ ਵਿੱਚ, ਉੱਥੇ ਵੱਖੋ ਵੱਖਰੇ ਆਪੋ ਆਪਣੇ ਗਰੁੱਪਾਂ, ਆਪੋ ਆਪਣੇ ਧੜਿਆਂ ਦੇ ਨਾਲ ਮੀਟਿੰਗ ਕੀਤੀ। ਉਸ ਤੋਂ ਬਾਅਦ ਫਿਰ ਤੋਂ ਇੱਕ ਬੰਦ ਕਮਰੇ ਦੇ ਵਿੱਚ ਚਲੇ ਗਏ ਤੇ ਅੱਧੇ ਘੰਟੇ ਬਾਅਦ ਨਿਕਲ ਕੇ ਬਾਹਰ ਆਏ ਤੇ ਉਮੀਦ ਸੀ ਲੋਕਾਂ ਨੂੰ ਕਿ ਸ਼ਾਇਦ ਕੁਝ ਵੱਡਾ ਐਲਾਨ ਹੋਵੇਗਾ, ਲੇਕਿਨ ਵੱਡਾ ਐਲਾਨ ਇਹੀ ਹੋਇਆ ਕਿ ਸਾਡੀ ਸਹਿਮਤੀ ਨਹੀਂ ਬਣੀ। ਇਸ ਤੋਂ ਵੱਧ ਕੇ ਕੋਈ ਐਲਾਨ ਨਹੀਂ ਹੋਇਆ। ਲੇਕਿਨ ਇੰਨਾ ਜ਼ਰੂਰ ਕਿਹਾ ਕਿ ਜੋ ਸਾਡਾ ਏਕਤਾ ਮਤਾ ਹੈ ਉਹ ਹੌਲੀ ਹੌਲੀ ਅੱਗੇ ਵਧ ਰਿਹਾ ਹੈ, ਸਾਡੇ 'ਚ ਏਕਤਾ ਹੋ ਰਹੀ ਹੈ। ਪਰ ਜਿਸ ਤਰੀਕੇ ਦੀ ਲੋਕ ਏਕਤਾ ਦੀ ਮੰਗ ਕਰ ਰਹੇ ਨੇ ਜਾਂ ਸੋਚ ਰਹੇ ਨੇ ਕਿ ਇਸ ਤਰੀਕੇ ਦੀ ਏਕਤਾ ਹੋਣੀ ਚਾਹੀਦੀ ਹੈ ਕਿ ਸਾਰੇ ਮਿਲ ਜੁਲ ਕੇ ਪ੍ਰੋਟੈਸਟ ਕਰਨਗੇ, ਸਾਰੇ ਆਪਣੀ ਸ਼ਕਤੀ ਨੂੰ ਇੱਕ ਥਾਂ ਦੇ ਉੱਤੇ ਕੇਂਦਰਿਤ ਕਰਨਗੇ ਤੇ ਫਿਰ ਸਰਕਾਰ ਦੇ ਨਾਲ ਭਿੜਿਆ ਜਾਊਗਾ, ਚਾਹੇ ਉਹ ਮਾਨਸਿਕ ਤੌਰ ਤੇ ਹੋਵੇ ਜਾਂ ਜਿਸ ਵੀ ਤਰੀਕੇ ਦੇ ਨਾਲ ਹੋਵੇ, ਆਪਣੀਆਂ ਮੰਗਾਂ ਨੂੰ ਇੱਕ ਸਿਰੇ ਦੇ ਉੱਤੇ ਰੱਖਿਆ ਜਾਵੇਗਾ, ਜਿਹਦੇ ਵਿੱਚ ਸਾਰੇ ਕਿਸਾਨ ਆਗੂ, ਸਾਰੇ ਕਿਸਾਨ ਆਮ ਔਰ ਖਾਸ ਇੱਕ ਲੀਕ ਦੇ ਉੱਤੇ ਪਹਿਰਾ ਦੇਣਗੇ। ਲੇਕਿਨ ਕਿਤੇ ਨਾ ਕਿਤੇ ਉਹ ਉਮੀਦਾਂ ਨਹੀਂ ਪੂਰੀਆਂ ਹੋ ਸਕੀਆਂ। ਸਭ ਤੋਂ ਵੱਧ ਜੇਕਰ ਅਸੀਂ ਉਮੀਦ ਕਰੀਏ ਉਹਨਾਂ ਲੋਕਾਂ ਨੂੰ ਸੀ ਜੋ ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ ਤੇ ਜੋ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ, ਜਿਨ੍ਹਾਂ ਨੇ ਪਾਣੀ ਦੀਆਂ ਬੁਛਾੜਾਂ ਨੂੰ ਆਪਣੇ ਸਰੀਰ ਦੇ ਉੱਤੇ ਸਿਹਾ, ਜਿਨ੍ਹਾਂ ਨੇ ਅਥਰੂ ਗੈਸ ਦੇ ਗੋਲਿਆਂ ਨੂੰ ਸਿਹਾ, ਜਾਂ ਫਿਰ ਜਿਨ੍ਹਾਂ ਦੇ ਪਲਾਸਟਿਕ ਦੀਆਂ ਗੋਲੀਆਂ ਵੱਜੀਆਂ, ਜਾਂ ਫਿਰ ਉਹ ਇਸ ਛੋਟੀ ਮੋਟੀ ਜੋ ਵੀ ਭਾਵੇਂ ਵਾਟਰ ਕੈਨਨ ਦੇ ਦੌਰਾਨ ਹੀ ਛੋਟੀ ਮੋਟੀ ਭਗਦੜ ਹੋ ਜਾਂਦੀ ਹੈ ਉਹਦੇ ਵਿੱਚ ਜ਼ਖਮੀ ਹੋਏ ਹੋਣ, ਉਹਨਾਂ ਨੂੰ ਉਮੀਦ ਸੀ ਕਿ ਠੀਕ ਹੈ ਜੋ ਸਾਡੇ ਸੱਟਾ ਪੇਟ ਲੱਗੀ ਹੈ, ਲੇਕਿਨ ਇਹਦਾ ਇੱਕ ਪੋਜ਼ਿਟਿਵ ਰਿਸਪੌਂਸ ਇਹ ਆਊਗਾ ਕਿ ਸਾਰੇ ਕਿਸਾਨ ਜੋ ਆਗੂ ਨੇ, ਜੋ ਜਥੇਬੰਦੀਆਂ ਵੱਖੋ ਵੱਖਰੀਆਂ ਨੇ ਵੰਡੀਆਂ ਹੋਈਆਂ ਨੇ, ਉਹ ਸਾਰੀਆਂ ਇੱਕ ਹੋ ਜਾਣਗੀਆਂ ਔਰ ਜੋ ਸਾਡਾ ਪ੍ਰੋਟੈਸਟ ਆ ਉਸ ਨੂੰ ਬਲ ਮਿਲੂਗਾ। ਲੇਕਿਨ ਇੱਕ ਵੱਡਾ ਝਟਕਾ ਲੱਗਿਆ ਉਹਨਾਂ ਲੋਕਾਂ ਨੂੰ ਜੋ ਉਮੀਦ ਕਰ ਰਹੇ ਸੀ ਕਿ SKM ਰਾਜਨੀਤਿਕ, ਗੈਰ ਰਾਜਨੀਤਿਕ ਸਾਰੇ ਇੱਕ ਹੋ ਜਾਣਗੇ, ਉਹ ਨਹੀਂ ਹੋ ਸਕੇ। ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਕਈ ਜਾਣਕਾਰੀਆਂ ਦਿੱਤੀਆਂ ਨੇ ਕਿ ਅਸੀਂ ਏਕਤਾ ਮਤਾ ਲੈ ਕੇ ਗਏ ਹਾਂ, ਸਾਨੂੰ ਤੇਰਾਂ ਸੂਤਰੀ ਜੋ ਮੰਗਾਂ ਨੇ ਉਹਨਾਂ ਨਾਲ ਅਸੀਂ ਸਹਿਮਤ ਹਾਂ, ਲੇਕਿਨ ਅਸੀਂ ਇਕੱਠੇ ਹੋਣ ਤੋਂ ਪਹਿਲਾਂ ਪਹਿਲਾਂ, ਸਟੇਜ ਸਾਂਝੀ ਕਰਨ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਜੋ ਖਨੌਰੀ ਦੇ ਉੱਤੇ ਹੈ ਜਾਂ ਸ਼ੰਭੂ ਬਾਰਡਰ ਦੇ ਉੱਤੇ ਸਟੇਜ ਹੈ ਉਹਦੇ ਉੱਤੇ ਜੋ SKM ਦੇ ਲੀਡਰ ਉਸ ਵੇਲੇ ਜਾਣਗੇ ਜਾਂ ਬਾਹਾਂ ਦੇ ਵਿੱਚ ਬਾਹਾਂ ਫੜ ਕੇ ਜਿਵੇਂ ਆਪਣੀ ਹਿਊਮਨ ਚੇਨ ਬਣਾਉਂਦੇ ਆ ਉਦੋਂ ਬਣਾਉਣਗੇ ਜਦੋਂ ਅੱਠ ਮੰਗਾਂ SKM ਨੇ ਵੀ ਆਪਣੀਆਂ ਗੈਰ ਰਾਜਨੀਤਿਕ ਧੜੇ ਨੂੰ ਦਿੱਤੀਆਂ ਨੇ, ਜਦੋਂ ਉਹ ਵੀ ਅੱਠ ਮੰਗਾਂ ਮੰਨੀਆਂ ਜਾਣਗੀਆਂ ਉਸ ਤੋਂ ਬਾਅਦ ਹੀ ਇਹ ਸਭ ਇਕੱਠੇ ਦਿਖਾਈ ਦੇ ਸਕਦੇ ਨੇ। ਇਹ ਮੰਗਾਂ ਕਦੋਂ ਮੰਨੀਆਂ ਜਾਣਗੀਆਂ ਇਹਦੇ ਬਾਰੇ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ। ਤਾਰੀਖ ਤੇ ਤਾਰੀਖ ਪੈ ਰਹੀ ਹੈ, ਲਗਾਤਾਰ ਵਕਫਾ ਜਿਹੜਾ ਹੈ ਮੀਟਿੰਗਾਂ ਦਾ ਲਗਾਤਾਰ ਲੰਬਾ ਹੁੰਦਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜੀਆਂ ਤੇਰਾਂ ਤਰੀਕ ਨੂੰ ਮੀਟਿੰਗ ਹੋ ਚੁੱਕੀ ਹੈ, ਫਿਰ ਅੱਜ ਅਠਾਰਾਂ ਤਰੀਕ ਨੂੰ ਵੀ ਮੀਟਿੰਗ ਨੇਪਰੇ ਹੋ ਚੁੱਕੀ ਹੈ, ਚੜ੍ਹ ਚੁੱਕੀ ਹੈ, ਲੇਕਿਨ ਉਹਦਾ ਰਿਜ਼ਲਟ ਕੁਝ ਨਹੀਂ ਆਇਆ। ਹੁਣ ਜਿਹੜੀ ਅਗਲੀ ਮੀਟਿੰਗ ਹੈ ਚੌਵੀ ਤਰੀਕ ਨੂੰ ਹੋਵੇਗੀ। ਇੱਕ ਇੰਨਾ ਜ਼ਰੂਰ ਇਹ ਵੱਡੀ ਇਨਫੋਰਮੇਸ਼ਨ ਇਹ ਵੀ ਦਿੱਤੀ ਹੈ ਕਿ ਅਸੀਂ ਵੀਹ ਤਰੀਕ ਨੂੰ, ਯਾਨੀ ਕਿ ਵੀਹ ਜਨਵਰੀ ਵਾਲੇ ਦਿਨ ਸੰਯੁਕਤ ਕਿਸਾਨ ਮੋਰਚਾ ਦੇਸ਼ ਭਰ ਦੇ ਵਿੱਚ ਜੋ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਮੰਗ ਪੱਤਰ ਦੇਣਗੇ। ਤੇਰਾਂ ਸੂਤਰੀ ਮੰਗਾਂ ਤਾਂ ਹੋਣਗੀਆਂ ਹੀ, ਨਾਲ ਦੀ ਨਾਲ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਉਹਨਾਂ ਦੀ ਸਿਹਤ ਜੋ ਲਗਾਤਾਰ ਜੋ ਵਿਗੜ ਰਹੀ ਹੈ, ਉਸ ਦੇ ਨਾਲ ਵੀ ਐਮਪੀਜ਼ ਨੂੰ ਜਾਣੂ ਕਰਾਇਆ ਜਾਵੇਗਾ। ਇਹਦਾ ਇੱਕ ਕਾਰਨ ਵੱਡਾ ਇਹ ਵੀ ਹੈ ਕਿ ਅੱਗੇ ਇਸ ਤੋਂ ਬਾਅਦ ਬਜਟ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ ਇਕੱਤੀ ਤਰੀਕ ਨੂੰ, ਇੱਕ ਤਰੀਕ ਨੂੰ ਬਜਟ ਹੈ ਤੇ ਹੋ ਸਕਦਾ ਹੈ ਕੋਈ ਐਮਪੀ ਆਪਣੀ ਆਵਾਜ਼ ਚੁੱਕੇ, ਕਿਸਾਨਾਂ ਦੀ ਵੀ ਆਵਾਜ਼ ਚੁੱਕੇ ਤੇ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਕਿਸਾਨਾਂ ਦੀ ਆਵਾਜ਼ ਪਹੁੰਚੇ। ਇਸ ਕਰਕੇ ਐਮਪੀਜ਼ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਜਾਵੇਗਾ ਵੀਹ ਤਰੀਕ ਨੂੰ। ਇਸ ਤੋਂ ਬਾਅਦ ਇੱਕੀ ਜਨਵਰੀ ਨੂੰ ਦਿੱਲੀ ਕੂਚ ਕਰਨ ਦਾ ਫੈਸਲਾ ਵਾ, ਉਹਦੇ ਵਿੱਚ ਫਿਰ ਫੇਰ ਇਹ ਸੌ ਕਿਸਾਨਾਂ ਦਾ ਜੱਥਾ ਦਿੱਲੀ ਜਾਣ ਦੀ ਕੋਸ਼ਿਸ਼ ਕਰੇਗਾ। ਫਿਰ ਛੱਬੀ ਤਰੀਕ ਨੂੰ ਇੱਕ ਹੋਰ ਪ੍ਰੋਗਰਾਮ ਦੱਸਿਆ ਗਿਆ, ਉਹਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਣਾ। ਇੱਕ ਪਾਸੇ ਗਣਤੰਤਰਤਾ ਦਿਵਸ ਦੀ ਪਰੇਡ ਨਿਕਲੂਗੀ ਦਿੱਲੀ ਦੇ ਵਿੱਚ, ਤਾਂ ਦੂਸਰੇ ਪਾਸੇ ਟਰੈਕਟਰ ਮਾਰਚ ਕਿਸਾਨਾਂ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਕੱਢੇ ਜਾਣਗੇ। ਇਹ ਸਾਰੀ ਮੀਟਿੰਗ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਬੇਸਿੱਟਾ ਰਹੀ ਹੈ, ਜੋ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋਇਆ। ਲੇਕਿਨ ਮੀਟਿੰਗ ਦੇ ਵਿੱਚ ਹੋਰ ਕਿਹੜੀਆਂ ਗੱਲਾਂ ਵਿਚਾਰੀਆਂ ਗਈਆਂ, ਕੀ ਕੁਝ ਮੀਟਿੰਗ ਦੇ ਵਿੱਚ ਜੋ ਆਪਣੇ ਡਾਇਲੋਗਸ ਨੇ ਉਹ ਐਕਸਚੇਂਜ ਹੋਏ ਨੇ ਗੈਰ ਰਾਜਨੀਤਿਕ ਔਰ ਰਾਜਨੀਤਿਕ ਜੋ SKM ਉਹਨਾਂ ਧੜਿਆਂ ਦੇ ਵੱਲੋਂ, ਉਹਦੀ ਪੂਰੀ ਇਨਫੋਰਮੇਸ਼ਨ ਦੋਵੇਂ ਧੜਿਆਂ ਨੇ ਇਕੱਠੇ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
आगे भी ये जतन हमारी ओर से कोशिश होंगे। आज क्योंकि डल्लेवाल जी की हालत बहुत क्रिटिकल है, हमने मीटिंग भी जल्द करने की, हरदो झंडे जी चले गए हैं वहां, तो उनकी हालत ठीक नहीं है, तो हमारा प्रयास रहेगा जितनी जल्द से जल्द हो मिनिमम एकता, और हम दिल से चाहते मैक्सिमम एकता भी होनी चाहिए। ठीक है, मैक्सिमम एकता में अभी कुछ दिक्कतें हैं, तो मिनिमम एकता के लिए हमने हाथ बढ़ा दिया है और हम आशा करेंगे जल्द ये मिनिमम एकता हो। इस यही बात थी जो मैंने आपको बतानी थी। आप भंगू साहब जाओ, पंजाबी बोलो।
ਪੱਤਰਕਾਰ ਦੋਸਤੋ, ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ, ਦੋਨੇ ਫੋਰਮਾਂ ਦੀ ਮੀਟਿੰਗ ਹੋਈ ਸੀ ਤੇਰਾਂ ਨੂੰ, ਤੇਰਾਂ ਤੋਂ ਬਾਅਦ ਅੱਜ ਅਠਾਰਾਂ ਤਰੀਕ ਦਾ ਤਿੰਨੇ ਫੋਰਮਾਂ ਦੀ ਮੀਟਿੰਗ ਹੋਈ। ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫੋਰਮਾਂ ਦੀ ਮੀਟਿੰਗ ਤੀਜੇ ਫੋਰਮ SKM ਨਾਲ ਹੋਈ, ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਵਟਾਂਦਰਾ ਹੋਇਆ।
ठीक।
ਔਰ ਉਹਦੇ ਲਈ ਵੀ SKM ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ, ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਝੰਡੇ ਸਾਹਿਬ ਆਏ ਸੀ, ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ, ਉਹ ਚਲੇ ਗਏ, ਸਿਹਤ ਠੀਕ ਨਹੀਂ ਸੀ। ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ। ਸੋ ਇਸ ਕਰਕੇ ਅਸੀਂ ਦੋਨੇ ਫੋਰਮ ਏਕਤਾ ਵਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚੇ, ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ। ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਔਲਖ ਰੱਖ ਲੈਣਗੇ।
ਆ ਜਾ।
पत्रकार साथियों, बात बताई दी, एकता सब चाहते हैं, सबसे ज्यादा एकता चाहती है जो हमारे किसान, मजदूर, आवाम है, वो चाहता है हम एकता में रहकर आंदोलन लड़े। उनकी भावना को देखते हुए हमारे फोरमों ने जो आप आज आपको बता दिया कि मिनिमम एकता के लिए आज जो प्रयास किया था उसके लिए हमारे साथियों ने समय मांगा है। तो हम उम्मीद करते हैं जो जनता की भावना है भी एकता हो, जो हमारी सबकी दोनों फोरमों की भावना है और जिस हालात में सरदार जगजीत सिंह डल्लेवाल जी हैं उस भावना को देखते हुए एकता जरूर होगी। और ये जो मोर्चा आने वाले हमारे जो प्रोग्राम है वो दे रखे हैं आगे वाले, वो ज्यों के त्यों है। और हमारे सरदार जगजीत सिंह डल्लेवाल जी आज चौपन दिन हो गए हैं आमरण अनशन पर है। जो दूसरे एक सौ ग्यारह बैठे थे, कल भी दस और बैठे हैं, तो उनमें से भी चार पांच साथियों के हालात खराब हो रहे हैं, डल्लेवाल जी की सेहत खराब है। तो हम अब सभी साथी दोनों मोर्चे के साथी अभी इसके बाद हम वहीं डल्लेवाल जी के पास ही जा रहे हैं।
ਰਾਏ ਰਾਏ ਸਾਹਿਬ ਰਾਏ ਸਾਹਿਬ ਗੱਲ ਰੱਖਣਗੇ, ਰਾਏ ਸਾਹਿਬ ਗੱਲ ਰੱਖਣਗੇ ਤੋਂ ਬਾਅਦ ਸਵਾਲ।
ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ, ਭੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੋਂ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ SKM ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ ਚੌਵੀ ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਾ, ਉਹ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀਆਂ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਇੱਕ ਬੇਨਤੀ, ਇੱਕ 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 ਜਿਹੜਾ ਸਾਡਾ ਛੱਬੀ ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕ ਇੱਕੀ ਨੂੰ ਜਥਾ ਜਾਣਾ ਉਧਰ ਇੱਕ ਸੌ ਇੱਕ ਦਾ, ਉਦੋਂ ਬਾਅਦ ਬਾਈ ਨੂੰ ਐਲਾਨ ਕਰਾਂਗੇ ਵੀ ਉਹਦਾ ਕੀ ਰੂਪ ਦੇਣਾ।
ਸੁਣ ਲਓ,
ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ ਇੱਕੀ ਤੋਂ ਬਾਅਦ ਬਾਈ ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ। ਕੋਈ ਦੇਖੋ, ਦੇਖੋ ਕੋਈ ਦੇਖੋ ਨਹੀਂ, ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ। ਹਾਂ, ਉਹਨਾਂ ਨੇ ਇੱਕ ਵਿਚਾਰ ਨਾਲ ਫਿਰ ਉਹਨਾਂ ਦੀ ਗੱਲ
ਕਿੰਨਾ ਸਮਾਂ ਮੰਗਿਆ SKM ਦੇ ਲੀਡਰ ਨੇ?
ਪਰ ਅੱਜ ਤੁਸੀਂ ਬਦਲ ਚੁੱਕੀ, ਅੱਜ
ਕਿੰਨੇ
ਨਾ ਨਾ ਦੇਖੋ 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 ਮੈਂ ਇਹਦੇ ਬਾਰੇ
ਕਿਉਂ ਨਹੀਂ ਹੋਈ ਮੀਟਿੰਗ? ਪ੍ਰੈਸ ਕਿਉਂ ਨਹੀਂ ਹੋਈ, ਇਹ ਜਵਾਬ ਦੇ ਦਿਓ ਬਸ।
ਦੇਖੋ, ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਨਹੀਂ ਨਹੀਂ, ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ? ਪੇਚ
ਨਹੀਂ, ਦੇਖੋ ਦੇਖੋ ਇਹ ਇਹ ਬੇਨਤੀ ਆ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਮੇਰੀ ਬੇਨਤੀ ਮੇਰੀ ਬੇਨਤੀ ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ, ਉਹਨਾਂ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ, ਅਸੀਂ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਹੈ, ਵਿਚਾਰ ਕੇ ਦੱਸਣਾ।
ਸਵਾਲ ਐ ਸੀ ਕਿ ਸਾਰੇ ਇਕੱਠੇ ਹੋਣਗੇ, ਹੁਣ ਮਿਨੀਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ।
ਦੇਖੋ ਭਰਾਓ, ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ, ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ ਅੜਿੱਕਾ ਬਣੇ, ਨਾ ਅਸੀਂ ਕਹਿਣਾ ਬਾਈ।
ਇਸ ਦਾ ਮਤਲਬ ਕੀ ਹੈ?
ਸਾਡੇ ਯਤਨ ਹੈ ਜਿਹੜੇ, ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੈ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦੱਸੋ।
ਇੱਕ ਮਿੰਟ ਪੰਧੇਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ। ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ ਦਸ ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਡੱਲੇਵਾਲ ਸਿਹਤ ਖਰਾਬ ਆ। ਅੱਜ ਵੀ ਤੁਸੀਂ ਕਿਹਾ, ਹੁਣ ਜਿਹੜੀ ਪਹਿਲਾਂ ਤੇਰਾਂ ਤੋਂ ਬਾਅਦ ਅਠਾਰਾਂ ਨੂੰ ਹੋਈ, ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ। ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਹਤ ਜ਼ਿਆਦਾ ਡਾਊਨ ਆ, ਪਰ ਹਜੇ ਮੀਟਿੰਗ ਅੱਗੇ ਨਹੀਂ ਹੋਈ ਹੈ। ਤੁਸੀਂ ਕਹਿ ਰਹੇ ਹੋ ਬਾਈ ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਰੂਪਰੇਖਾ ਦੱਸਾਂਗੇ।
ਨਾ ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ, ਅਸੀਂ ਤਾਂ ਆਪਣੇ ਮੋਰਚੇ 'ਚ ਆ ਨਾ ਇੱਕ ਸਾਲ ਤੋਂ, ਦੇਖੋ ਸਾਡੀਆਂ ਹੋਈ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਆਹ ਬਣ ਗਈ ਸਾਡੀ ਗੱਲ, ਅਸੀਂ ਪੰਜ ਸੱਤ ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ, ਉਹ ਸਮਾਂ ਤੇ ਦੇਣਾ ਪਊ ਨਾ।
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ? ਕਿੰਨੇ ਦਿਨ ਮੰਗੇ ਨੇ?
ਉਹਨਾਂ ਨੇ ਚੌਵੀ ਦੀ ਚੌਵੀ ਦੀ ਮੀਟਿੰਗ ਹੈ ਜਨਰਲ ਬਾਡੀ ਦੀ।
ਚੌਵੀ ਦੀ ਮੰਗੀ ਸਾਡੀ ਮੀਟਿੰਗ,
ਚੌਵੀ ਤਰੀਕ ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਦੀ ਸਾਹਿਬ ਦੀ ਸਥਿਤੀ ਹੈ ਮੀਟਿੰਗ।
ਦੇਖੋ ਮੇਰੀ ਬੇਨਤੀ ਫੇਰ, ਮੇਰੀ ਬੇਨਤੀ ਫੇਰ, ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ। ਅਸੀਂ ਨਾ ਮੈਂ ਫੇਰ ਵੀ ਕਹਿਣਾ, ਮੈਂ ਨਹੀਂ ਕਹਿੰਦਾ ਵੀ ਅਸੀਂ ਤਾਂ ਕਹਿੰਦੇ ਆ ਨਾ ਵੀ ਚੱਲ ਕੋਈ ਕਹਿੰਦਾ, ਕੋਈ ਕੋਈ ਧਿਰ ਕਹੂ ਵੀ ਸਾਨੂੰ ਸਮਾਂ ਚਾਹੀਦਾ, ਸਮਾਂ ਤਾਂ ਬਈ ਦੇਣਾ ਪਊਗਾ ਨਾ। ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ, ਹੋ ਸਕਦਾ ਉਹ ਸੋਚ ਕੇ ਕੱਲ ਨੂੰ ਹੋਰ ਫੈਸਲਾ ਕਰ ਲੈਣ।
ਮੁੜ ਮੁੜ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁੜ ਤੋਂ, ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ?
ਨਹੀਂ ਨਹੀਂ, ਦੇਖੋ ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ। ਇਹ ਗਾਂਹ ਦੱਸਦੇ ਆ ਹੋਊਗੀ ਨਹੀਂ ਹੋਊਗੀ, ਨਾ ਹੋਊਗੀ ਸ਼ਬਦ ਨਹੀਂ, ਇਹ ਤਾਂ ਗਾਂਹ ਉਹ ਦੱਸਣਗੇ।
ਪੱਤਰਕਾਰ ਦੋਸਤੋ, ਪੰਧੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ।
ਦੇਖੋ, ਜਿਸ ਪੋਜੀਸ਼ਨ ਤੇ ਅਸੀਂ ਖੜੇ ਵਾਂ, ਡੱਲੇਵਾਲ ਸਾਹਿਬ ਦੀ ਸਭ ਤੋਂ ਗੱਲ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ। ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ, ਅਸੀਂ ਕੋਈ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ। ਏਕਤਾ ਦਾ ਕਿਉਂਕਿ ਰਸਤੇ ਖੁੱਲੇ ਆ। ਅਸੀਂ ਫੋਰਮ ਬਾਰ੍ਹਵੇਂ ਮਹੀਨੇ ਚ ਚਲੇ ਗਏ ਦੋਨੇ ਫੋਰਮ, ਅਸੀਂ ਮੈਦਾਨ ਦੇ ਵਿੱਚ ਹੈਗੇ। ਸਾਡੇ ਲਈ ਡੱਲੇਵਾਲ ਸਾਹਿਬ ਚੁਰੰਜਵੇਂ ਦਿਨ ਚ ਹੈਗੇ ਆ। ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾਂ ਫੋਰਮਾਂ ਵੱਲੋਂ ਖੁੱਲਾ, ਸਾਡੇ ਵੱਲੋਂ ਵੀ ਖੁੱਲਾ ਹੈਗਾ। ਜਿਵੇਂ ਉਹ ਸਲਾਹ ਆਪਣੀ ਮੀਟਿੰਗ 'ਚ ਤੈਅ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂਹ ਦਾ ਦੇ ਦੇਣਗੇ।
ਇੱਕ ਮਿੰਟ ਯਾਰ, ਭੰਗੂ ਸਾਹਿਬ, ਉਹਨਾਂ ਨੇ ਪੰਦਰਾਂ ਤੋਂ ਤੇਰਾਂ, ਤੇਰਾਂ ਤੋਂ ਅਠਾਰਾਂ, ਹੁਣ ਚੌਵੀ ਆ ਗਈ।
ਪੰਗੂ ਸਾਹਿਬ, ਇੱਕ ਚੀਜ਼ ਕਲੀਅਰ ਤੁਸੀਂ ਨਹੀਂ ਕਰ ਰਹੇ।
ਕੀ ਉਹਦੀ ਡੈਥ ਦੀ ਇੰਤਜ਼ਾਰ ਉਡੀਕ ਹੋ ਰਹੀ ਆ?
ਨਹੀਂ, ਆਪਾਂ ਇਹ ਨਾ ਸ਼ਬਦ ਵਰਤੀਏ।
ਹਾਂਜੀ, ਉਹ ਇਹ ਆ ਕੇ ਇੱਥੇ ਕਹਿੰਦੇ ਮੀਡੀਆ ਦੇ ਸਾਹਮਣੇ, ਜਿਵੇਂ ਉਧਰ ਤੁਹਾਡੀ ਇਕੱਠੀ ਕਾਨਫਰੰਸ ਹੋਈ।
ਦੇਖੋ, ਇਹ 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 ਸੋ ਪੱਤਰਕਾਰ ਦੋਸਤੋ, ਇਹ ਤੁਹਾਡਾ ਸਵਾਲ ਠੀਕ ਹੈ, ਪਰ ਮੈਂ ਕਹਿੰਦਾ ਚਲੋ ਪੰਧੇਰ ਸਾਹਿਬ ਕਰ ਲੈਣੇ ਗੱਲ।
ਮੈਂ ਮੈਂ ਤੇ ਇੱਕ ਬੇਨਤੀ ਕਰਾਂ, ਤੁਹਾਡਾ ਜਿਵੇਂ ਸਵਾਲ ਆ, ਇਹ ਸਵਾਲ ਸਾਡੇ ਲਈ ਵੀ ਹੈ, ਓਡਾ ਹੀ ਤਕੜਾ ਵਾ ਜਿੱਡਾ ਤੁਹਾਡੇ ਲਈ ਆ। ਦੇਖੋ, ਏਕਤਾ ਨੂੰ ਕੋਈ ਆਂਚ ਨਾ ਆਵੇ, ਠੀਕ ਆ ਜੀ।
ਹੂੰ
ਏਕਤਾ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਯਾਰ ਤੁਹਾਡੇ ਪੱਖੋਂ ਕੋ ਤੁਸੀਂ ਆਹ ਗੱਲ ਕਹੀ ਸੀ, ਉਹ ਚੋਂ ਏਕਤਾ ਨੂੰ ਆਂਚ ਆਈ, ਅਸੀਂ ਇਹਦਾ ਖਿਆਲ ਰੱਖਾਂਗੇ।
ਹਾਂ, ਕੋਈ ਵੀ ਸ਼ਬਦ ਏਕਤਾ ਜਿਹੜੀ ਕਰਾਂਗੇ।
ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ 'ਚ ਨਹੀਂ ਕਰ ਸਕਦੇ, ਜਿਹੜੀਆਂ ਗੱਲਾਂ ਸਾਂਝੀਆਂ।
ਚੁਰੰਜਾ।
ਮੇਰੀ ਸੁਣ ਲਓ, ਮੇਰੀ ਸੁਣ, ਮੇਰੀ ਮੇਰੀ
ਪੰਧੇਰ ਸਾਹਿਬ,
ਅਸੀਂ ਨਹੀਂ ਚਾਹੁੰਦੇ ਤੁਸੀਂ ਅੰਦਰਲੀਆਂ ਗੱਲਾਂ ਕਰੋ, ਪਰ ਇੱਕ ਚੀਜ਼ ਦਾ ਤੁਸੀਂ ਜਿਵੇਂ ਤੁਸੀਂ ਪੰਦਰਾਂ ਵਾਲੀ
ਬੇਨਤੀ, ਮੇਰੀ ਬੇਨਤੀ, ਮੇਰੀ
ਪੰਧੇਰ ਸਾਹਿਬ, ਪੰਧੇਰ ਸਾਹਿਬ, ਗੱਲ ਤਾਂ ਕਹਿਣੀ ਪਊ।
ਮੀਟਿੰਗ ਤੇਰਾਂ ਨੂੰ ਕਰਵਾਈ ਸੀ, ਹੁਣ ਚੌਵੀ ਤੋਂ ਪਹਿਲਾਂ ਵਾਲੀ ਮੀਟਿੰਗ ਅਠਾਰਾਂ ਵੀਹ ਨੂੰ ਵੀ ਹੋ ਸਕਦੀ ਸੀ।
ਨਹੀਂ ਨਹੀਂ ਹਾਂ
ਤੁਸੀਂ ਫਿਰ ਗੱਲ ਸੁਣੋ, ਤੁਸੀਂ ਜੁੜੋ ਤਾਂ ਮੀਡੀਆ ਵੀ ਜੁੜਿਆ। ਚੁਰੰਜਾ ਦਿਨ ਹੋ ਗਏ ਉੱਥੇ ਕਵਰੇਜ ਕਰਦਿਆਂ ਨੂੰ।
ਬਿਲਕੁਲ
ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ। ਨੌ ਜਨਵਰੀ ਨੂੰ ਏਕਤਾ ਦਾ ਮਤਾ ਪਾਸ ਹੁੰਦਾ ਹੈਗਾ, ਅੱਜ ਨੌ ਦਿਨ ਹੋ ਗਏ, ਇੱਕ ਸਕਿੰਟ ਸਹਾਈ ਨਹੀਂ।
ਹਾਂ
ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ, ਪਰ ਦੂਜੇ ਪਾਸੇ ਕਹਿੰਦੇ ਹੋ ਜਾਨ ਬਚਾਉਣ ਵਾਸਤੇ ਕਦੋਂ ਹੋਊਗਾ ਕੁਛ?
ਨਹੀਂ, ਠੀਕ ਆ ਤੁਹਾਡੀ। ਮੈਂ
ਗੱਲ ਖੁੱਲ ਕੇ ਸਾਹਮਣੇ ਆਉਣੀ ਚਾਹੀਦੀ ਹੈ। ਲੋਕ ਤਾਂ ਕੋਈ ਨਾ ਕਿਸੇ ਪਾਸੇ, ਲੋਕਾਂ ਨੂੰ ਕਿਉਂ ਭੰਬਲ ਭੂਸੇ ਦੇ ਵਿੱਚ ਪਾਇਆਗਾ?
ਅਸੀਂ ਰੱਖੀ ਹੈ ਇਹ ਗੱਲ।
ਭੰਬਲ ਭੂਸੇ ਦੇ ਵਿੱਚ ਪੱਤਰਕਾਰ ਵੀ ਲੋਕ
ਅੱਜ ਮੀਡੀਆ 'ਚ ਆਪ ਜਵਾਬ ਦਿੰਦਾ ਸੰਯੁਕਤ
ਲੋਕ
ਅਸੀਂ ਤੇ ਅਸੀਂ ਵੀ ਟਾਈਮ ਵੇਸਟ ਕਰਕੇ ਇੱਥੇ
ਮੋਰਚਾ ਸਾਰੇ ਮੀਡੀਆ ਨੂੰ, ਨਾਲੇ ਵਰਲਡ ਲੈਵਲ ਤੇ ਪਤਾ ਲੱਗਦਾ।
ਆਉਂਗੇ ਜੀ, ਪੁੱਛ ਲਿਓ,
ਪਹੁੰਚਦੇ ਠੰਡ
ਇੱਕ ਮਿੰਟ, ਇਹ ਇਹ ਦੇਖੋ,
ਆਹੋ, ਆਊਗੀ ਤਾਂ ਫਿਰ ਪੁੱਛਾਂਗੇ ਸਵਾਲ ਇੱਥੇ।
ਠੀਕ ਹੈ।
ਕੋਈ ਇੱਕ ਪਾਸੇ ਦਾ ਗੱਲ ਲੋਕਾਂ ਚ ਪੱਤਰਕਾਰ ਦੂਰ ਹੋਣਾ
ਇਹ ਜਨਤਾ ਨੂੰ ਸਾਰਾ ਕੁਝ ਕਲੀਅਰ ਹੈ, ਤੁਸੀਂ ਸਾਥੀਆਂ ਤੋਂ ਪੁੱਛ ਲਿਓ।
ਦੇਖੋ, ਨਹੀਂ, ਮੇਰੀ ਬੇਨਤੀ, ਮੇਰੀ ਇੱਕ ਬੇਨਤੀ, ਮੇਰੀ ਇੱਕ ਬੇਨਤੀ, ਠੀਕ ਹੈ, ਮੇਰੀ ਬੇਨਤੀ ਆ, ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਹੈ, ਕਰ ਸਕਦੇ ਆ।
ਨਹੀਂ, ਮੀਟਿੰਗ ਕੋਈ ਨਹੀਂ, ਮੀਟਿੰਗ ਚੌਵੀ ਨੂੰ ਤਾਂ ਉਹਨਾਂ ਦੀ ਜਨਰਲ ਬੋਡੀ।
ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ, ਸਾਨੂੰ ਬਈ ਇਹ ਸੋਚਣ ਦਿਓ, ਅਸੀਂ ਏਕਤਾ ਨੂੰ ਆਂਚ ਨਾ ਆਵੇ ਇਹਦੇ ਲਈ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਸੋਚ ਹੀ ਨਾ,
ਪਾਸੇ ਮੈਂ ਉਹੀ ਕਹਿੰਦਾ ਵੀ ਸਵੇਰ ਦੇ ਬੈਠੇ ਸਾਡੇ ਪੱਲੇ ਕੀ ਪੈਂਦਾ।
ਪੰਧੇਰ ਸਾਹਿਬ, ਡੱਲੇ ਸਾਹਿਬ ਦੇ ਹਾਲਾਤ ਵਿਗੜੇ ਹੋਏ ਨੇ, ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਮੇਰੀ?
ਠੀਕ ਆ। ਨਹੀਂ, ਤੁਹਾਡੀ ਗੱਲ ਆਪਣੇ ਥਾਂ ਵਜ੍ਹਾ ਠੀਕ ਆ। ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਸਰਕਾਰ, ਮੋਦੀ ਸਰਕਾਰ, ਮੈਂ ਜਿਹੜੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਵੀ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ, ਅੰਦੋਲਨ ਆ ਨਾ ਆਪਣਾ ਦਿੱਲੀ ਅੰਦੋਲਨ, ਦੋ ਦੋ ਫੋਰਮ ਲੜ ਰਹੇ, ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ, ਅਸੀਂ ਅੰਦੋਲਨ ਨੂੰ ਤੇਜ਼ ਕੀਤਾ, ਉਧਰ ਅਸੀਂ ਜਥਾ ਭੇਜ ਰਹੇ ਹਾਂ। ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ ਜਿਹੜੀ ਛੱਬੀ ਦੀ ਕਾਲ ਆ, ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜ਼ੋਰ ਲਾ ਕੇ ਕਰਾਂਗੇ, ਪ੍ਰੈਸ਼ਰ ਪਵੇ ਸਰਕਾਰ ਤੇ, ਅਸੀਂ ਚਿੰਤਤ ਆ ਉਹਦੇ ਲਈ। ਇਹ ਨਹੀਂ ਨਹੀਂ ਦੇਖੋ, ਇਹਦਾ ਸੋਚ ਕੇ ਦੱਸੋ।
ਮਨ ਆਪਣੇ ਕਿਸਾਨ ਨਹੀਂ ਰਹੇ, ਸਰਕਾਰ ਨੂੰ ਕਿਵੇਂ ਮਨਾਓਗੇ? ਸਵਾਲ ਤਾਂ ਵੱਡਾ ਇਹ ਹੈ।
ਕਿਸਾਨੀ ਮੰਗਾਂ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜਥੇਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ ਇੱਥੇ?
ਦੋਸਤੋ, ਕੋਈ ਈਗੋ ਵੱਡੀ ਨਹੀਂ ਹੈਗੀ। ਡੱਲੇਵਾਲ ਸਾਹਿਬ ਦੀ ਸਿਹਤ, ਇੱਕ ਮਿੰਟ ਜੀ, ਇੱਕ ਮਿੰਟ। ਪੱਤਰਕਾਰ ਦੋਸਤੋ, ਅਸੀਂ ਬਾਰ-ਬਾਰ ਇਹ ਕਹਿੰਦੇ ਆ ਵੀ ਸਾਡੇ ਦੋਰਮਾ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਏਕਤਾ ਲਈ। ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ ਸਾਹਿਬ ਦੀ, ਉਹ ਵੀ ਦੱਸ ਦਿੱਤੀ ਹੈਗੀ ਆ। ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ, ਸਾਨੂੰ ਕੋਈ ਸਵਾਲ, ਦੋਨੇ ਫੋਰਮਾਂ ਨੂੰ ਸਿੱਧੇ ਸ਼ਬਦਾਂ, ਸਾਨੂੰ ਕੋਈ ਸਵਾਲ ਨਾ ਹੋਵੇ ਕੱਲ ਨੂੰ ਇਹ ਕਹੇ ਵੀ ਭਾਈ ਤੁਸੀਂ ਏਕਤਾ 'ਚ ਕਿਤੇ ਨਾ ਕਿਤੇ ਰੋੜਾ ਬਣੇ ਹੈਗੇ ਆ।
ਸਾਹਿਬ, ਤੁਹਾਡੇ ਤੇ ਖੁੱਲੇ ਆ ਦਰਵਾਜ਼ੇ, ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ
ਨਹੀਂ।
ਸਾਹਿਬਾਨ ਆਉਣਗੇ?
ਜਿਸ ਕਰਕੇ
ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ। ਸਾਡੇ ਭਰਾਵਾ, ਮੇਰੀ ਬੇਨਤੀ ਆ, ਦੇਖੋ ਭਰਸਕ ਯਤਨ ਆ, ਅਸੀਂ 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 ਯਤਨ ਜਤਾਉਂਦੇ ਰਹਾਂਗੇ ਬਾਈ। ਧੰਨਵਾਦ।
ਧੰਨਵਾਦ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ।